ਪੰਜਾਬ ਦੇ ਵਿੱਚ ਫਿਲਹਾਲ ਸਿਆਸੀ ਮਾਹੌਲ ਹੈ, ਜਦ ਤੱਕ ਨਤੀਜੇ ਨਹੀਂ ਆ ਜਾਂਦੇ ਕਿਆਸ ਰਾਈਆਂ ਦਾ ਮਾਹੌਲ ਗਰਮ ਰਹੇਗਾ। ਉਸੇ ਦੇ ਆਧਾਰ ਦੇ ਉੱਤੇ ਦੋ ਹਲਕਿਆਂ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਇੱਕ ਖਡੂਰ ਸਾਹਿਬ ਤੇ ਦੂਜਾ ਸੰਗਰੂਰ। ਇਹ ਦੋ ਹਲਕੇ ਨੇ ਜਿਨ੍ਹਾਂ ਦੇ ਵਿੱਚ ਰੁਝਾਨ ਬੜੇ ਡਾਵਾਂਡੋਲ ਨੇ, ਜਿਨ੍ਹਾਂ ਦਾ ਕੁਝ ਅਜੇ ਕਿਹਾ ਨਹੀਂ ਜਾ ਸਕਦਾ। ਕੁਝ ਲੀਡਰ ਬਹੁਤ ਪ੍ਰੋਫਾਊਂਡ ਨੇ ਜਿਨ੍ਹਾਂ ਦਾ ਰਸੂਖ ਬਹੁਤ ਵੱਡਾ ਆ, ਪਰ ਉਹਨਾਂ ਨੂੰ ਕਾਊਂਟਰ ਕਰਨ ਦੇ ਵਾਸਤੇ ਉਹਨਾਂ ਦੇ ਜਿਹੜੇ ਵਿਰੋਧੀ ਕਹਿ ਸਕਦੇ ਆ ਜਾਂ ਫਿਰ ਦੂਜੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਵੀ ਸਟਰੋਂਗ ਨੇ, ਉਹ ਵੀ ਚੋਟੀ ਦੇ ਖਿਡਾਰੀ ਲਿਆਂਦੇ ਗਏ ਨੇ, ਚੋਟੀ ਦੇ ਸਿਆਸਤਦਾਨ ਲਿਆਂਦੇ ਗਏ ਨੇ, ਜਿਸ ਤੋਂ ਇਹ ਅਨੁਮਾਨ ਲਾਇਆ ਜਾ ਸਕਦਾ ਕਿ ਇਹਨਾਂ ਹਲਕਿਆਂ ਦੇ ਵਿੱਚ ਸਿਆਸੀ ਤਣਾਅ ਬੜਾ ਖਿੱਚੋਤਾਣ ਵਾਲਾ ਹੈ। ਗੱਲ ਕਰਦੇ ਹਾਂ ਸੰਗਰੂਰ ਦੀ। ਸਿਮਰਨਜੀਤ ਸਿੰਘ ਮਾਨ ਐਮਪੀ ਰਹਿ ਚੁੱਕੇ ਨੇ, ਹਾਲ ਹੀ ਦੇ ਵਿੱਚ ਐਮਪੀ ਸਨ ਉੱਥੇ, ਔਰ ਸਿਮਰਨਜੀਤ ਸਿੰਘ ਮਾਨ ਦੁਬਾਰਾ ਖੜੋਤੇ ਹੋਏ ਨੇ, ਪਰ ਉਹਨਾਂ ਦੇ ਖਿਲਾਫ ਸੁਖਪਾਲ ਖਹਿਰਾ ਵੀ ਨੇ, ਉਹਨਾਂ ਦੇ ਖਿਲਾਫ ਮੀਤ ਹੇਅਰ ਵੀ ਨੇ, ਉਹਨਾਂ ਦੇ ਖਿਲਾਫ ਬਲਵਿੰਦਰ ਸਿੰਘ ਸੇਖੋਂ ਵੀ ਨੇ। ਔਰ ਇਸ ਸੀਟ ਦੇ ਉੱਤੇ ਖਾਸ ਕਰਕੇ ਸੰਗਰੂਰ ਸੀਟ ਦਾ ਵੀ ਜ਼ਿਕਰ ਕਰਾਂਗੇ, ਇਸ ਦੇ ਉੱਤੇ ਇੱਕ ਪੰਥਕ ਟੱਚ ਜਿਹੜਾ ਉਹ ਜ਼ਰੂਰ ਅਵੇਲੇਬਲ ਹੈਗਾ ਹੈ, ਇੱਥੇ ਬਰਕਰਾਰ ਹੈਗਾ। ਇੱਥੇ ਦੇ ਨੌਜਵਾਨ ਜਿਹੜੇ ਨੇ ਉਹ ਜ਼ਰੂਰ ਪੰਥਕ ਰੰਗ 'ਚ ਰੰਗੇ ਹੋਏ ਨੇ, ਪਰ ਇਸ ਤੋਂ ਵੀ ਜ਼ਿਆਦਾ ਪੰਥਕ ਰੰਗ ਖਡੂਰ ਸਾਹਿਬ ਦੇ ਉੱਤੇ ਹੈਗਾ। ਉਹ ਅਮੂਮਨ ਜਿਹੜਾ ਵਿਅਕਤੀ ਖਡੂਰ ਸਾਹਿਬ ਹਲਕੇ 'ਚ ਜਾਏਗਾ ਜਾਂ ਇਹਨਾਂ ਦੇ ਪਿੰਡਾਂ 'ਚ ਵਿਚਰੇਗਾ, ਸ਼ਹਿਰਾਂ 'ਚ ਵਿਚਰੇਗਾ, ਉਹਨੂੰ ਪ੍ਰਤੀਤ ਹੋ ਜਾਂਦਾ ਹੈ ਕਿ ਪੰਥਕ ਰੰਗ ਕਿਤੇ ਨਾ ਕਿਤੇ ਇਸ ਹਲਕੇ ਦੇ ਵਿੱਚ ਛਾਇਆ ਹੋਇਆ। ਔਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਖੜੇ ਹੋਏ ਨੇ ਇਲੈਕਸ਼ਨਸ ਦੇ ਵਿੱਚ, ਉਹਨਾਂ ਨੂੰ ਵੋਟਾਂ ਵੀ ਪਈਆਂ ਨੇ, ਕਿਸ ਹਿਸਾਬ ਨਾਲ ਪਈਆਂ ਨੇ ਉਹਦਾ ਸਮੀਕਰਨ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦਾ ਪਿਆ। ਪਰ ਕੀ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਵੋਟਾਂ ਦੇ ਵਿੱਚ ਦਬਦਬਾ ਬਣਾ ਸਕਣਗੇ ਜਾਂ ਫਿਰ ਬਾਜ਼ੀ ਮਾਰ ਸਕਣਗੇ? ਸਵਾਲ ਇੱਥੇ ਆ ਕੇ ਖੜਾ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਤੀਜਾ ਜਾਂ Exit poll ਕੀ ਕਹਿੰਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਕਿੰਨੀ ਕੁ ਵੋਟ ਲੈ ਜਾਣਗੇ, ਜਿੱਤਣਗੇ, ਹਾਰਨਗੇ, ਇਹਦੇ ਉੱਤੇ ਸਵਾਲ ਜਿਹੜੇ ਨੇ ਉਹ ਖੜੇ ਹੋਏ ਨੇ। ਪਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਪੰਜਾਬ ਦੀ ਸਿਆਸਤ ਕਿਸੇ ਰਿਨਾਊਂਡ ਪਾਰਟੀਆਂ ਦੇ ਉੱਤੇ ਨਹੀਂ ਖੜੀ ਹੋਈ ਜਾਂ ਫਿਰ ਕੰਪੀਟੀਸ਼ਨ ਕਿਸੇ ਵੱਡੀ ਪਾਰਟੀ ਦੇ ਵਿੱਚ ਨਹੀਂ ਹੈਗਾ ਜਾਂ ਭਾਜਪਾ ਦੇ ਨਾਲ ਕਿਸੇ ਦਾ ਕੰਪੀਟੀਸ਼ਨ ਇੱਥੇ ਵੱਡੀ ਪਾਰਟੀ ਦਾ ਪ੍ਰਤੀਤ ਨਹੀਂ ਹੋ ਰਿਹਾ, ਸਗੋਂ ਅਕਾਲੀ ਤੇ ਭਾਜਪਾ ਆਪਸ 'ਚ ਭਿੜਦੇ ਪ੍ਰਤੀਤ ਹੋ ਰਹੇ ਨੇ। ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਕਾਊਂਟਰ ਪਾਰਟੀ ਦੇ ਉੱਤੇ ਟਿਕੀ ਹੋਈ ਹੈ ਕਿ ਆਖਿਰਕਾਰ ਵਿਰੋਧੀ ਪਾਰਟੀ ਕਿਹੜੀ ਹੋਵੇਗੀ। ਨਤੀਜੇ ਤਾਂ ਜੋ ਆਉਣਗੇ ਆਉਣਗੇ, ਪਰ ਦੂਜੇ ਪਾਸੇ ਪੰਜਾਬ ਦੇ ਅੰਦਰ ਵਿਰੋਧੀ ਧਿਰ ਕਿਹੜੀ ਬਣੇਗੀ, ਇਹਦੇ ਉੱਤੇ ਫਿਲਹਾਲ ਛੇ ਪੰਜ ਜਿਹੜੀ ਆ ਉਹ ਮੱਚੀ ਹੋਈ ਹੈ। ਲੋਕਲ ਲੈਵਲ ਦੇ ਉੱਤੇ ਹਲਕਾ ਵਾਈਜ਼ ਜਿਹਦੇ ਵਿੱਚ ਮਰਜ਼ੀ ਮੁਕਾਬਲਾ ਹੋਵੇ, ਪਰ ਸੰਪੂਰਨ ਤੌਰ ਤੇ ਉੱਤੇ ਜਦੋਂ ਦੇਖਦੇ ਆ ਉਦੋਂ ਮੁਕਾਬਲਾ ਜਿਹੜੀਆਂ ਚੁਣਿੰਦਾ ਪਾਰਟੀਆਂ ਦੇ ਵਿੱਚ ਰਹਿ ਜਾਂਦਾ, ਉੱਥੇ ਆ ਕੇ ਆਮ ਆਦਮੀ ਪਾਰਟੀ ਕਾਂਗਰਸ ਦੇ ਵਿੱਚ ਕੋਈ ਖਿੱਚੋਤਾਣ ਨਹੀਂ ਬਣਦੀ, ਕਿਉਂਕਿ I N D I A ਗੱਠਜੋੜ ਹੈ, ਜਿਹਨੂੰ ਵੀ ਵੋਟ ਪਵੇਗੀ ਉਹ ਸਮੂਹਿਕ ਤੌਰ ਦੇ ਉੱਤੇ ਵੇਖੀ ਜਾਵੇਗੀ ਨੈਸ਼ਨਲ ਲੈਵਲ ਦੇ ਉੱਤੇ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ ਰੌਲਾ ਪਿਆ ਹੋਇਆ ਕਿ ਵਿਰੋਧੀ ਧਿਰ ਕੌਣ ਬਣੇਗੀ। ਹੁਣ ਵਿਰੋਧੀ ਧਿਰ ਬਣਨ ਵਾਲੀਆਂ ਦੋ ਪਾਰਟੀਆਂ ਨੇ, ਕਿਉਂਕਿ ਦੋਵੇਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਵੋਟ ਇੱਕ ਪਾਸੇ ਜਾਵੇਗੀ, ਜਿਸ ਵਾਸਤੇ ਦੋ ਪਾਰਟੀਆਂ ਬਚਦੀਆਂ ਜਿਹੜੀਆਂ ਪੰਜਾਬ 'ਚ ਹੈ ਉਹ ਭਾਜਪਾ ਨੇ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਵੋਟ ਲੜਦੀ ਆਈ ਹੈ ਉਸ ਦੇ ਆਧਾਰ ਦੇ ਉੱਤੇ ਭਾਜਪਾ ਨੂੰ ਤਿੰਨ ਸੀਟਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ, ਬਾਕੀ ਸੀਟਾਂ ਤੇ ਅਕਾਲੀ ਦਲ ਲੜਦਾ ਰਿਹਾ। ਪਰ ਇਸ ਵਾਰ ਅਕਾਲੀ ਦਲ ਇੱਕੋ ਸੀਟ ਦੇ ਉੱਤੇ ਪੂਰਾ ਜ਼ੋਰ ਲਾਉਂਦਾ ਪ੍ਰਤੀਤ ਹੋਇਆ ਔਰ ਉਹ ਸੀਟ ਹੈ ਬਠਿੰਡਾ। ਬਠਿੰਡਾ ਸੀਟ ਨੂੰ, ਬਠਿੰਡਾ ਆਪਣੇ ਗੜ੍ਹ ਨੂੰ ਅਕਾਲੀ ਦਲ ਛੱਡਣਾ ਨਹੀਂ ਚਾਹੁੰਦਾ। ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਨਹੀਂ ਲੜਦੇ, ਆਪਣੇ ਆਪ ਵੱਲੋਂ ਦੱਸਦੇ ਨੇ ਕਿ ਇੱਕ ਪਰਿਵਾਰ ਇੱਕ ਸੀਟ ਅਪਣਾਈ ਗਈ ਹੈ, ਪਰ ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਨਤੀਜਾ ਕਲੀਅਰ ਕਰ ਗਿਆ ਸੀ ਕਿ ਉਹਨਾਂ ਦਾ ਗ੍ਰਾਫ ਕਿੱਥੇ ਖੜਿਆ ਹੋਇਆ। ਖੈਰ, ਉਹਨਾਂ ਨੇ ਕੋਸ਼ਿਸ਼ ਕੀਤੀ ਸੁਧਾਰਨ ਦੀ, ਪਰ ਪ੍ਰਤੀਤ ਨਹੀਂ ਹੋਇਆ। ਇਸ ਵਾਸਤੇ ਹੋ ਸਕਦਾ ਕਿ ਉਹ ਨਾ ਲੜੇ ਹੋਣ, ਪਰ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡਾ ਤੇ ਖੜੇ, ਬਠਿੰਡਾ ਤੇ ਉਹਨਾਂ ਨੇ ਪੂਰਾ ਜ਼ੋਰ ਵੀ ਝੋਕਿਆ। ਪਰ ਕਈ ਐਗਜ਼ਿਟ ਪੋਲਸ ਦਾ ਇਹ ਦਾਅਵਾ ਆ ਕਿ ਇਸ ਸਥਿਤੀ ਦੇ ਵਿੱਚ ਆ ਕੇ ਭਾਜਪਾ ਵੱਧ ਤੋਂ ਵੱਧ ਦੋ ਸੀਟਾਂ ਐਕਵਾਇਰ ਕਰ ਸਕਦੀ ਹੈ। ਔਰ ਜੇ ਸਮੀਕਰਨ ਇਹ ਵੀ ਬਣਦੇ ਨੇ ਕਿ ਗਿਆਰਾਂ ਦੋ ਹੋ ਜਾਂਦਾ ਆ ਮਾਮਲਾ, ਕਿਉਂਕਿ ਗਿਆਰਾਂ ਸੀਟਾਂ ਜੇ I N D I alliance ਵੀ ਲੈ ਜਾਂਦਾ ਤੇ ਦੋ ਭਾਜਪਾ ਵੀ ਲੈ ਜਾਂਦੀ ਹੈ ਤੇ ਅਕਾਲੀ ਦਲ ਜ਼ੀਰੋ ਤੇ ਆ ਜਾਵੇਗੀ। ਔਰ ਜੇ ਬਹੁਤ ਜ਼ਿਆਦਾ ਕੰਸਾਈਜ਼ ਹੋ ਕੇ ਦੇਖੀਏ, ਜੇ ਦੋ ਜ਼ੀਰੋ ਦਾ ਕਨਸੈਪਟ ਵੀ ਰਹਿ ਜਾਂਦਾ ਤਾਂ ਵੀ ਅਕਾਲੀ ਦਲ ਜਿਹੜੀ ਹੈ ਉਹ ਤਮਾਮ ਹੋ ਸਕਦੀ ਹੈ, ਖਤਮ ਹੋ ਸਕਦੀ ਹੈ, ਅਕਾਲੀ ਦਲ ਖਾਤਮੇ ਵੱਲ ਵੱਧ ਸਕਦੀ ਹੈ, ਕਿਉਂਕਿ ਅਕਾਲੀ ਦਲ ਦੇ ਕੋਲ ਉਹ ਵੀ ਨਹੀਂ ਰਹਿ ਜਾਵੇਗਾ। ਜੇ ਇੱਕ ਗੜ੍ਹ ਵੀ ਉਹਨਾਂ ਦਾ ਖੁੱਸ ਗਿਆ ਤਾਂ ਵੀ ਅਕਾਲੀ ਦਲ ਜਿਹੜੀ ਹੈ ਉਹ ਖਾਤਮੇ ਵੱਲ ਵੱਧ ਸਕਦੀ ਹੈ। ਔਰ ਇਸ ਤੋਂ ਇਲਾਵਾ ਜੇ ਅਕਾਲੀ ਦਲ ਨੂੰ ਦੋ ਸੀਟਾਂ ਪੈ ਜਾਂਦੀਆਂ ਨੇ, ਦੋ ਸੀਟਾਂ ਤੇ ਅਕਾਲੀ ਦਲ ਅੱਗੇ ਚੱਲ ਜਾਂਦਾ, ਭਾਜਪਾ ਨੂੰ ਜ਼ੀਰੋ ਹੋ ਜਾਂਦੀ, ਕਿਉਂਕਿ ਭਾਜਪਾ ਦਿਹਾਤੀ ਖੇਤਰ ਦੇ ਵਿੱਚ ਜ਼ਰੂਰ ਪਛੜਦਾ ਨਜ਼ਰ ਆਇਆ, ਪਰ ਸ਼ਹਿਰੀ ਖੇਤਰ ਵਿੱਚ ਭਾਜਪਾ ਦਾ ਹੋਲਡ ਕਿਤੇ ਨਾ ਕਿਤੇ ਦਿਖਿਆ। ਪਰ ਹੁਣ ਜੇ ਭਾਜਪਾ ਹਾਰ ਜਾਂਦੀ ਹੈ ਤਾਂ ਜ਼ਰੂਰ ਭਾਜਪਾ ਵਾਸਤੇ ਇੱਕ ਡਰਾਬੈਕ ਹੋਵੇਗਾ। ਅਕਾਲੀ ਦਲ ਭਾਵੇਂ ਦੋ ਸੀਟਾਂ ਵੀ ਜਿੱਤ ਲਵੇ, ਭਾਵੇਂ ਇੱਕ ਵੀ ਜਿੱਤ ਜਾਵੇ, ਭਾਵੇਂ ਭਾਜਪਾ ਤੇ ਅਕਾਲੀ ਦਲ ਜ਼ੀਰੋ ਇੱਕ ਵੀ ਹੋ ਜਾਵੇ ਔਰ ਬਾਕੀ ਦੀਆਂ ਬਾਰਾਂ ਸੀਟਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਵੀ ਪੈ ਜਾਣ, ਤਾਂ ਵੀ ਅਕਾਲੀ ਦਲ ਜਿਹੜਾ ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਪਣੀ ਸਥਿਤੀ ਕਾਇਮ ਕਰ ਸਕਦਾ ਹੈ, ਇੱਕ ਤੋਂ ਅੱਗੇ ਬਣਾ ਸਕਦਾ ਹੈ। ਜੇ ਇੱਕ ਵੀ ਨਾ ਰਹਿ ਗਿਆ ਫਿਰ ਅਕਾਲੀ ਦਲ ਵਾਸਤੇ ਔਖਾ ਹੋਵੇਗਾ। ਖੈਰ, ਜਿਵੇਂ ਕਿ ਪ੍ਰਤੀਤ ਹੋ ਰਿਹਾ ਪੰਜਾਬ ਦੇ ਵਿੱਚ ਜੋ ਸਥਿਤੀ ਬਣੀ ਹੋਈ ਹੈ ਉਹ ਕਿਤੇ ਨਾ ਕਿਤੇ ਅਕਾਲੀ ਤੇ ਭਾਜਪਾ ਦੇ ਵਾਲੀ ਬਣੀ ਹੋਈ ਹੈ। ਅਸਲ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਥਿਤੀ ਓਨੀ ਗੰਭੀਰ ਪ੍ਰਤੀਤ ਨਹੀਂ ਹੋ ਰਹੀ। ਖੈਰ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਉਹ ਆਉਂਦੀ ਇਲੈਕਸ਼ਨ ਦੇ ਨਤੀਜੇ ਵਿੱਚ, ਯਾਨੀ ਕਿ ਆਉਂਦੇ ਕੱਲ ਨੂੰ ਪਤਾ ਲੱਗ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.